ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਬਹੁਤ ਹੀ ਖਾਸ ਜੋ ਆਪਾਂ ਇੱਕ ਕਰਮ ਦੱਸਣ ਜਾ ਰਹੇ ਹਾਂ, ਸੋ ਇਹ ਕਰਮ ਦੇ ਨਾਲ ਕਾਫੀ ਲਾਭ ਮਿਲਦਾ ਹੈ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਨਿਹਚਾ ਭਾਵਨਾ ਨਾਲ ਕਰ ਦਿੰਦੇ ਹੋ। ਇਸ ਕਰਮ ਤੇ ਕੋਈ ਪੈਸਾ ਵੀ ਖਰਚ ਨਹੀਂ ਹੋਣਾ। ਸੋ ਘਰ ਵਿੱਚ ਹੀ ਆਪਣੇ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੋਂ ਅਸੀਂ ਚੰਗਾ ਕਰਮ ਕਰ ਸਕਦੇ ਹਾਂ ਤੇ ਲਾਭ ਲੈ ਸਕਦੇ ਹਾਂ, ਵਿਗੜੇ ਹੋਏ ਕੰਮਾਂ ਨੂੰ ਸਵਾਰ ਸਕਦੇ ਹਾਂ। ਜਿੱਦਾਂ ਜਿੱਦਾਂ ਤੁਸੀਂ ਕਰਮ ਕਰਦੇ ਜਾਓਗੇ ਚੰਗਾ, ਉੱਦਾਂ ਉੱਦਾਂ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਂਦਾ ਹੈ, ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ ਤੇ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ। ਇਸ ਕਰਕੇ ਜੋ ਵੀ ਕਰਮ ਦੱਸੀ ਦੇ ਹੈ, ਉਹ ਕਰਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜਿਸ ਤਰ੍ਹਾਂ ਅਸੀਂ ਆਪਣੇ ਲਈ ਹਰ ਰੋਜ਼ ਟਾਈਮ ਕੱਢਦੇ ਹਾਂ, ਖਾਣਾ ਖਾਂਦੇ ਹਾਂ, ਦਿਨ ਵਿੱਚ ਕਿੰਨੀ ਵਾਰ ਅਸੀਂ ਕੁਝ ਨਾ ਕੁਝ ਖਾਂਦੇ ਪੀਂਦੇ ਹਾਂ, ਸੋ ਇਸੇ ਤਰ੍ਹਾਂ ਜੇਕਰ ਪਰਮਾਤਮਾ ਦੇ ਨਾਮ 'ਤੇ ਇੱਕ ਕਰਮ ਕਰ ਲਿਆ ਜਾਵੇ ਜਿਹਦੇ ਨਾਲ ਜ਼ਿੰਦਗੀ ਪੂਰੀ ਸਵਾਰ ਹੋ ਸਕਦੀ ਹੈ, ਸੋ ਉਹ ਕੋਈ ਔਖਾ ਕਰਮ ਵੀ ਨਹੀਂ ਹੁੰਦਾ ਅਤੇ ਨਾ ਹੀ ਕੋਈ ਪੈਸਾ ਖਰਚਣਾ ਹੈ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਕਰਮ ਸ਼ੇਅਰ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਅਤੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਕ ਲਾਈਕ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਵੀਡੀਓ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ। ਇੱਥੇ ਪਹਿਲੀ ਇੱਕ ਕਮੈਂਟ ਦੱਸ ਦਿੰਦੇ ਪਹਿਲਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਕਹਿੰਦੇ ਨੇ ਕਿ ਇਹ ਜੋ ਅਸੀਂ ਸੇਵਾ ਕਰਦੇ ਹਾਂ, ਇਹ ਸਾਨੂੰ ਪਾਰ ਨਹੀਂ ਲਗਾਉਂਦੇ, ਅਸੀਂ ਮਰ ਕੇ ਵੀ ਇੱਥੇ ਹੀ ਰਹਿ ਜਾਂਦੇ ਹਾਂ, ਕਿ ਪੀਰਾਂ ਦਾ ਨਾਮ ਲੈਣ ਦੇ ਨਾਲ ਅਸੀਂ ਪਾਰ ਲੱਗ ਸਕਦੇ ਹਾਂ? ਸੋ ਦੇਖੋ, ਪੀਰਾਂ ਫਕੀਰਾਂ ਦੀ ਸੇਵਾ ਆਪਾਂ ਬਹੁਤ ਵਾਰ ਦੱਸਿਆ ਹੈ ਕਿ ਆਪਾਂ ਪੀਰਾਂ ਫਕੀਰਾਂ ਦੀ ਸੇਵਾ ਇਸ ਲਈ ਕਰਦੇ ਹਾਂ ਕਿਉਂਕਿ ਸਾਡੇ ਬਜ਼ੁਰਗ, ਸਾਡੇ ਪਰਿਵਾਰ ਦੇ ਕੁਝ ਮੈਂਬਰ ਪੀਰਾਂ ਫਕੀਰਾਂ ਦੀ ਸੇਵਾ ਕਰ ਗਏ, ਮੰਨ ਗਏ। ਸੋ ਇਸ ਕਰਕੇ ਆਪਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ। ਅਤੇ ਇੱਥੇ ਰਹੀ ਗੱਲ ਪਾਰ ਲਗਾਉਣ ਦੀ, ਵੈਸੇ ਕਮੈਂਟ ਬਹੁਤਾ ਸਮਝ ਨਹੀਂ ਆਇਆ ਸਾਨੂੰ। ਸੋ ਕਾਫੀ ਸਮਾਂ ਹੋ ਗਿਆ ਇਹ ਕਮੈਂਟ ਆਏ ਹੋਏ ਨੂੰ, ਅਤੇ ਸੱਤ ਮਹੀਨੇ ਤੱਕ ਸਮਾਂ ਹੋ ਗਿਆ। ਸੋ ਇੱਥੇ ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਅਸੀਂ ਕਮੈਂਟ ਟਾਈਮ ਦੇ ਹਿਸਾਬ ਨਾਲ ਹੀ ਦੱਸੀਦੇ ਆ, ਪਰ ਕੁਝ ਕਮੈਂਟ ਵਾਰ-ਵਾਰ ਜਦੋਂ ਆਉਂਦੇ ਆ, ਕਹਿੰਦੇ ਨੇ ਕਿ ਸਾਡੇ ਕਮੈਂਟ ਦਾ ਜਵਾਬ ਦਿਓ, ਸਾਡੇ ਦਾ, ਉਹ ਫਿਰ ਅਸੀਂ ਉਸ ਹਿਸਾਬ ਦੇ ਨਾਲ ਕਮੈਂਟ ਦਾ ਜਵਾਬ ਦੇ ਦਈਦਾ। ਸੋ ਇੱਥੇ ਮਾਫੀ ਚਾਹੁੰਦੇ ਹਾਂ। ਸੋ ਜਿਨ੍ਹਾਂ ਦਾ ਐਡਾ ਵੱਡਾ ਜਿਗਰਾ ਹੈ ਕਿ ਇੰਨੀ ਦੇਰ ਹੋ ਗਈ ਕਮੈਂਟ ਕੀਤੇ ਹੋਇਆਂ, ਪਰ ਫਿਰ ਵੀ ਕੋਈ ਇਹੋ ਜਿਹਾ ਇਹਨਾਂ ਨੇ ਕਮੈਂਟ ਨਹੀਂ ਕੀਤਾ ਕਿ ਸਾਨੂੰ ਸਾਡੀ ਗੱਲ ਦਾ ਜਵਾਬ ਨਹੀਂ ਦਿੱਤਾ ਗਿਆ। ਸੋ ਇਹੀ ਹੁੰਦਾ ਹੈ ਇੱਕ ਸਬਰ। ਜਦੋਂ ਇਨਸਾਨ ਸਬਰ ਰੱਖ ਕੇ ਬੈਠ ਜਾਂਦਾ ਹੈ ਤਾਂ ਫਿਰ ਉਹ ਸਬਰ ਦਾ ਫਲ ਵੀ ਜ਼ਰੂਰ ਮਿਲਦਾ ਹੈ। ਇੱਕ ਨਾ ਇੱਕ ਦਿਨ ਸੁਣਨੀ ਪਰਮਾਤਮਾ ਨੇ ਜ਼ਰੂਰ ਹੈ ਹਰ ਇੱਕ ਦੀ। ਵਿਸ਼ਵਾਸ ਰੱਖ ਕੇ ਸਬਰ ਕਰਕੇ ਬੈਠੇ ਰਹਿਣਾ ਚਾਹੀਦਾ ਇਨਸਾਨ ਨੂੰ। ਸੋ ਇੱਥੇ ਮਾਫੀ ਵੀ ਚਾਹੁੰਦੇ ਹਾਂ ਅਤੇ ਨਾਲ ਦੀ ਨਾਲ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਬਹੁਤ ਪਿਆਰੇ ਕਮੈਂਟ ਕਰਦੇ ਹੋ, ਵੀਡੀਓ ਨੂੰ ਸੁਣਦੇ, ਸਮਝਦੇ ਹੋ, ਅਮਲ ਕਰਦੇ ਹੋ ਜੀ। ਸੋ ਇੱਥੇ ਇਹਨਾਂ ਨੇ ਕਿਹਾ ਹੈ ਕਿ ਇਹ ਸਾਨੂੰ ਪਾਰ ਨਹੀਂ ਲਗਾਉਂਦੇ, ਕੁਝ ਲੋਕ ਕਹਿੰਦੇ ਨੇ।
ਸੋ ਆਪਾਂ ਇੱਥੇ ਇਹੀ ਕਵਾਂਗੇ ਕਿ ਹਮੇਸ਼ਾ ਆਪਾਂ ਇੱਕ ਗੱਲ ਕਹਿੰਦੇ ਕਿ ਗੁਰੂ ਧਾਰਨਾ ਜ਼ਰੂਰ ਕਰੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ। ਸੋ ਜੋ ਸ਼ਬਦ ਨਾਮ ਦਾ ਮਿਲਦਾ ਹੈ, ਜਦੋਂ ਅਸੀਂ ਕਿਤੇ ਡੇਰੇ 'ਤੇ ਜਾਂਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਸ਼ਬਦ ਦਿੱਤਾ ਜਾਂਦਾ, ਇੱਕ ਸ਼ਬਦ ਦੇ ਦਿੱਤਾ ਜਾਂਦਾ ਹੈ, ਉਹ ਸ਼ਬਦ ਸਾਨੂੰ ਪਾਰ ਲਗਾਉਂਦਾ ਹੈ, ਉਹ ਸੱਚਖੰਡ ਦੇ ਵਾਸੀ ਹੈ। ਅਤੇ ਜੋ ਅਸੀਂ ਦੇਵੀ ਦੇਵਤਿਆਂ ਦੀ ਸੇਵਾ ਕਰਦੇ ਹਾਂ, ਪੀਰਾਂ ਫਕੀਰਾਂ ਦੀ, ਇਹ ਅਸੀਂ ਇੱਥੇ ਜੋ ਸੇਵਾ ਪੀਰਾਂ ਫਕੀਰਾਂ ਦੀ ਕਰ ਰਹੇ ਹਾਂ, ਇਹ ਦੁਨਿਆਵੀ ਸੁੱਖ ਸਾਨੂੰ ਦਿੰਦੇ ਆ ਅਤੇ ਅਸਲ ਗੁਰੂ ਦੇ ਨਾਲ ਇਹ ਸਾਨੂੰ ਮਿਲਾਉਂਦੇ ਆ ਜਦੋਂ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ। ਅਤੇ ਦੁਨਿਆਵੀ ਸੁੱਖ ਲੈਣਾ ਹੈ ਤਾਂ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਪੈਂਦੀ ਹੈ, ਅਤੇ ਜੇਕਰ ਪਾਰ ਲੱਗਣਾ ਹੈ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਪੈਂਦਾ, ਕਿਉਂਕਿ ਚੁਰਾਸੀ ਦੇ ਗੇੜ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਸਾਨੂੰ ਛੁਡਾਉਂਦੇ ਨੇ ਅਤੇ ਉਹ ਸਾਨੂੰ ਪਾਰ ਲਗਾਉਂਦੇ ਆ, ਫਿਰ ਜੰਮਣ ਮਰਨ ਤੋਂ ਰਹਿਤ ਕਰ ਦਿੰਦੇ ਆ। ਸੋ ਇਸ ਕਰਕੇ ਕਹੀਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲ ਜ਼ਰੂਰ ਜੁੜੋ। ਜਿੱਥੇ ਵੀ ਬਾਣੀ ਰੱਖੀ ਹੋਈ ਆ, ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਹੈ, ਉਸ ਡੇਰੇ 'ਚੋਂ ਜਾ ਕੇ ਨਾਮ ਸ਼ਬਦ ਲੈਣਾ ਚਾਹੀਦਾ। ਸੋ ਬਾਕੀ ਇਹ ਵੀ ਨਹੀਂ ਹੈ ਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ ਪੀਰ ਸਾਨੂੰ ਇੱਦਾਂ ਹੀ ਭਟਕਦੇ ਛੱਡ ਦੇਣਗੇ, ਉਹ ਇੱਦਾਂ ਕਦੇ ਨਹੀਂ ਛੱਡਦੇ। ਜੇਕਰ ਤੁਸੀਂ ਉਹਨਾਂ ਦੀ ਸੇਵਾ ਕਰਦੇ ਹੋ ਵਿਸ਼ਵਾਸ ਰੱਖ ਕੇ, ਤਾਂ ਉਹ ਬਾਂਹ ਪੂਰੇ ਗੁਰੂ ਨੂੰ ਤੁਹਾਡੀ ਫੜਾ ਕੇ ਤੁਹਾਨੂੰ ਪਾਰ ਲਗਾਉਣ ਦੇ ਵਿੱਚ ਬਹੁਤ ਵੱਡੀ ਮਦਦ ਕਰਦੇ ਆ। ਸੋ ਆਪਾਂ ਇਹਦੇ 'ਤੇ ਇੱਕ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਕਿ ਕਿਵੇਂ ਪੀਰਾਂ ਨੇ, ਇਹ ਸੱਚਾਈ ਹੈ, ਸਾਡੇ ਪਰਿਵਾਰ ਵਿੱਚੋਂ ਹੀ ਸਾਡੇ ਨਾਲ ਇਹ ਵਾਪਰਿਆ ਹੈ। ਸੋ ਕਿਵੇਂ ਪੀਰਾਂ ਨੇ ਬਾਂਹ ਅੰਤ ਸਮੇਂ ਗੁਰੂ ਨੂੰ ਫੜਾ ਦਿੱਤੀ ਤੇ ਪਾਰ ਲਗਾ ਦਿੱਤਾ। ਸੋ ਆਪਾਂ ਇਹ ਕਹਾਣੀ ਇੱਕ ਵੀਡੀਓ ਰਾਹੀਂ ਜ਼ਰੂਰ ਸਾਂਝੀ ਕਰਾਂਗੇ। ਜੇਕਰ ਤੁਹਾਡੀ ਇਜਾਜ਼ਤ ਹੋਈ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦੇਣਾ ਜੀ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ ਕਿ ਗੁਰੂ ਧਾਰਨਾ ਜ਼ਰੂਰ ਕਰੋ, ਬਾਣੀ ਦੇ ਨਾਲ ਜੁੜੋ, ਨਾਮ ਸ਼ਬਦ ਨਾਲ ਜੁੜੋ। ਨਾਮ ਸ਼ਬਦ ਤੁਹਾਨੂੰ ਚੁਰਾਸੀ ਦੇ ਗੇੜ ਚੋਂ ਕੱਢੇਗਾ, ਸੋ ਕਦੇ ਵੀ ਭਟਕਣ ਨਹੀਂ ਦੇਵੇਗਾ। ਅਤੇ ਪੀਰਾਂ ਫਕੀਰਾਂ ਦੀ ਨਾਲ ਦੀ ਨਾਲ ਸੇਵਾ ਕਰਦੇ ਜਾਓ, ਪੀਰਾਂ ਫਕੀਰਾਂ ਨੂੰ ਸਜਦਾ ਸਲਾਮ ਕਰੋ, ਜੋ ਕਰਮ ਬਣਦਾ ਉਹ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰੇ ਹਸਬੈਂਡ ਨੂੰ ਚੌਂਕੀ ਆਉਂਦੀ ਆ ਅਤੇ ਨਾਲ ਦੀ ਨਾਲ ਜਦੋਂ ਚੌਂਕੀ ਆਉਂਦੀ ਆ ਤੇ ਬਹੁਤ ਗੁੱਸੇ ਵਿੱਚ ਆਉਂਦੀ ਹੈ ਅਤੇ ਕੱਪੜੇ ਵੀ ਫਟ ਜਾਂਦੇ ਆ ਅਤੇ ਖੁੰਡੀ ਵੀ ਪੀਰ ਦੀ ਟੁੱਟ ਜਾਂਦੀ ਹੈ, ਸੋ ਇਹਦੇ ਬਾਰੇ ਦੱਸੋ। ਸੋ ਦੇਖੋ, ਇੱਥੇ ਇੱਕ ਹੀ ਗੱਲ ਕਵਾਂਗੇ, ਇੱਕ ਹੁੰਦਾ ਹੈ ਇਹ ਵਾਲਾ ਸੰਕੇਤ ਕਿ ਨਾਰਾਜ਼ਗੀ ਹੈ, ਮਾਲਕ ਦੀ ਨਾਰਾਜ਼ਗੀ ਵਿੱਚ ਆਉਂਦੇ ਆ, ਅਤੇ ਦੂਸਰੀ ਗੱਲ ਹੈ ਕਿ ਇਹ ਕਦੇ ਨਾ ਸਮਝੋ ਕਿ ਜਦੋਂ ਇਸ ਤਰ੍ਹਾਂ ਆਉਂਦਾ ਹੈ ਸ਼ਾਇਦ ਪੀਰ ਦੀ ਹੀ ਚੌਂਕੀ ਆਈ ਹੈ, ਕਿਉਂਕਿ ਇਹ ਇੱਕ ਬਜ਼ੁਰਗ ਵੀ, ਜੇਕਰ ਪਰਿਵਾਰ ਵਿੱਚੋਂ ਕੋਈ ਬਜ਼ੁਰਗ ਸੇਵਾ ਕਰਦਾ ਗਿਆ ਆ ਅਤੇ ਆਪਾਂ ਬਜ਼ੁਰਗਾਂ ਨੂੰ ਪਹਿਲ ਨਹੀਂ ਦਿੰਦੇ, ਆਪਾਂ ਬਜ਼ੁਰਗਾਂ ਦਾ ਨਿਗਮਾ ਨਹੀਂ ਪਾਉਂਦੇ, ਤਾਂ ਉਹ ਬਜ਼ੁਰਗ ਵੀ ਸਿਰ ਆਉਂਦੇ ਆ। ਜਦੋਂ ਬਜ਼ੁਰਗ ਸਿਰ ਆਉਂਦੇ ਆ, ਉਹਨਾਂ ਦੀ ਨਾਰਾਜ਼ਗੀ ਹੁੰਦੀ ਹੈ ਅਤੇ ਤਦ ਵੀ ਇਹ ਸਭ ਕੁਛ ਹੁੰਦਾ ਹੈ। ਸੋ ਹਮੇਸ਼ਾ ਹੀ ਆਪਣੀ ਗਲਤੀ ਨੂੰ ਬਖਸ਼ਾਉਣ ਦੀ ਕੋਸ਼ਿਸ਼ ਕਰੋ ਜੇਕਰ ਕੋਈ ਗਲਤੀ ਹੁੰਦੀ ਹੈ, ਅਤੇ ਬਾਕੀ ਆਪਣੇ ਬਜ਼ੁਰਗਾਂ ਨੂੰ ਪਹਿਲ ਜ਼ਰੂਰ ਦਿਆ ਕਰੋ, ਉਹਨਾਂ ਨੂੰ ਯਾਦ ਕਰੋ। ਜੇਕਰ ਜੱਦੀ ਦਰਬਾਰ ਹੈ ਘਰ ਵਿੱਚ ਤਾਂ ਆਪਾਂ ਬਹੁਤ ਵਾਰ ਕਿਹਾ ਆ ਕਿ ਬਜ਼ੁਰਗ ਦੇ ਨਾਮ ਦੀ ਗੱਦੀ ਲਗਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ,
ਜਿਹਦੇ ਨਾਲ ਬਜ਼ੁਰਗ ਸ਼ਾਂਤ ਰਹਿੰਦਾ ਹੈ। ਬਜ਼ੁਰਗ ਸ਼ਾਂਤ ਰਹੇਗਾ ਤਾਂ ਫਿਰ
ਤਾਂ ਫਿਰ ਤੁਹਾਡੀਆਂ ਅਰਦਾਸਾਂ ਬੇਨਤੀਆਂ ਜੋ ਹੈ ਉਹ ਕਬੂਲ ਹੁੰਦੀਆਂ ਆ, ਕਿਉਂਕਿ ਤੁਸੀਂ ਬਜ਼ੁਰਗ ਅੱਗੇ ਬੈਠ ਕੇ ਅਰਦਾਸ ਬੇਨਤੀ ਕਰੋਗੇ ਤਾਂ ਬਜ਼ੁਰਗ ਅਰਦਾਸ ਪੀਰਾਂ ਫਕੀਰਾਂ ਅੱਗੇ ਕਰਦੇ। ਜਦੋਂ ਸਰੀਰ ਇਨਸਾਨ ਛੱਡਦਾ ਹੈ, ਜਿਹੜਾ ਸੇਵਾ ਕਰਦਾ ਹੈ, ਤੇ ਉਹਦੀ ਪਾਵਰ ਵੱਧ ਜਾਂਦੀ ਆ।
ਤੇ ਉਹਦੇ 'ਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਪਰਮਾਤਮਾ ਤੋਂ ਤੁਹਾਡੀ ਅਰਦਾਸ ਕਬੂਲ ਕਰਵਾ ਸਕਦਾ ਹੈ।
ਸੋ ਇਸ ਕਰਕੇ ਬਜ਼ੁਰਗਾਂ ਦਾ ਨਗਮਾ ਜ਼ਰੂਰ ਪਾਉਣਾ ਚਾਹੀਦਾ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ। ਸੋ ਬਾਕੀ ਇੱਥੇ ਇੱਕ ਗੱਲ ਦਾ ਇਹ ਵੀ ਧਿਆਨ ਰੱਖੋ ਕਿ ਜੇਕਰ ਇਸ ਤਰ੍ਹਾਂ ਪਹਿਰਾ ਆਉਂਦਾ ਹੈ ਤੇ ਫਿਰ ਕੁਝ ਬੋਲ ਕੇ ਵੀ ਦੱਸਦੇ ਨੇ, ਜੇਕਰ ਨਹੀਂ ਵੀ ਕੁਝ ਬੋਲ ਕੇ ਦੱਸ ਰਹੇ ਤਾਂ ਫਿਰ ਤੁਸੀਂ ਮੂਹਰਿਓਂ ਸਵਾਲ ਕਰ ਸਕਦੇ ਆ। ਜਦੋਂ ਵੀ ਪਹਿਰਾ ਆਉਂਦਾ ਹੈ ਤੇ ਮੂਹਰਿਓਂ ਜੇਕਰ ਕੋਈ ਪੁੱਛਣ ਵਾਲਾ ਹੋਵੇ, ਸਵਾਲ ਕਰੇ, ਤਾਂ ਫਿਰ ਮੂਹਰਿਓਂ ਜਵਾਬ ਵੀ ਮਿਲ ਜਾਂਦਾ ਹੈ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ, ਗਲਤੀ ਹੋਈ ਹੈ। ਸੋ ਜਦੋਂ ਤੁਸੀਂ ਬਚਨ ਕਰੋਗੇ ਤਾਂ ਮੂਹਰਿਓਂ ਬਚਨ ਵੀ ਜ਼ਰੂਰ ਹੁੰਦੇ ਆ।
ਤੇ ਇੱਥੇ ਲਿਖਦੇ ਆ ਕਿ ਮੈਨੂੰ ਤਿੰਨ ਸਾਲ ਤੋਂ ਚੌਂਕੀ ਆਉਂਦੀ ਹੈ, ਪਰ ਮੈਂ ਕੋਈ ਗੁਰੂ ਨਹੀਂ ਬਣਾਇਆ ਹੋਇਆ ਤੇ ਗੁਰੂ ਬਣਾਉਣ ਲਈ ਮੇਰਾ ਮਨ ਵੀ ਨਹੀਂ ਮੰਨ ਰਿਹਾ ਤੇ ਮੇਰੇ ਪੀਰਾਂ ਦੀ ਚੌਂਕੀ ਦੱਸਿਆ ਜਾਂਦਾ ਹੈ। ਸੋ ਤੁਸੀਂ ਦੱਸੋ ਕਿ ਮੈਂ ਸਹੀ ਹਾਂ ਜਾਂ ਗਲਤ ਹਾਂ, ਮੈਂ ਬਹੁਤ ਥਾਈਂ ਘੁੰਮ ਕੇ ਦੇਖ ਲਿਆ। ਸੋ ਦੇਖੋ, ਗੁਰ ਧਾਰਨਾ ਤਾਂ ਇੱਥੇ ਇਹ ਕਵਾਂਗੇ ਕਿ ਜ਼ਰੂਰ ਕਰਨੀ ਚਾਹੀਦੀ ਹੈ। ਗੁਰੂ ਹੋਵੇਗਾ ਤੇ ਜੋ ਭਾਰ ਸਰੀਰ 'ਤੇ ਪੈਂਦਾ ਹੈ, ਪਹਿਰਾ ਆਉਂਦਾ ਆ, ਉਹ ਭਾਰ ਨਹੀਂ ਪੈਂਦਾ, ਕਿਉਂਕਿ ਗੁਰੂ ਸੰਭਾਲ ਲੈਂਦਾ ਹੈ, ਗੁਰੂ ਸਰੀਰ 'ਤੇ ਭਾਰ ਨਹੀਂ ਪੈਣ ਦਿੰਦਾ। ਇਸ ਕਰਕੇ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ
ਪੀਰਾਂ ਫਕੀਰਾਂ ਦੀ ਵੀ ਸੇਵਾ ਕਰਦੇ ਹੋ ਤੇ ਨਾਲ ਦੀ ਨਾਲ ਗੁਰ ਧਾਰਨਾ ਜ਼ਰੂਰ ਕਰੋ। ਗੁਰੂ ਬਹੁਤ ਪਾਸਿਓਂ ਸਾਨੂੰ ਬਚਾਉਂਦਾ ਹੈ, ਗੁਰੂ ਸਾਡੀ ਸੰਭਾਲ ਕਰ ਲੈਂਦਾ ਹੈ। ਗੁਰੂ ਨੂੰ ਅਸੀਂ ਆਪਣਾ ਮਾਪਾ, ਕਿਉਂਕਿ ਜਦੋਂ ਅਸੀਂ ਦੇਹਧਾਰੀ ਗੁਰੂ ਧਾਰਨ ਕਰਦੇ ਹਾਂ ਤੇ ਉਹਦੇ ਨਾਲ ਸਾਡੀਆਂ ਕਈ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਆ, ਕਿਉਂਕਿ ਗੁਰੂ ਰਸਤਾ ਦਿਖਾ ਦਿੰਦਾ ਹੈ। ਸੋ ਇਸ ਕਰਕੇ ਗੁਰੂ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਦੋਂ ਇਨਸਾਨ ਨੂੰ ਕਿਤੋਂ ਵੀ ਰਾਹ ਨਾ ਮਿਲੇ, ਚੌਂਕੀ ਆਉਂਦੀ, ਤਾਂ ਫਿਰ ਫਾਇਦਾ ਕੀ ਆ ਜਦੋਂ ਰਸਤਾ ਹੀ ਨਹੀਂ ਮਿਲ ਰਿਹਾ, ਭਟਕ ਕੇ ਵੀ ਸਾਰੇ ਥਾਈਂ ਦੇਖ ਲਿਆ। ਸੋ ਇਸ ਕਰਕੇ ਗੁਰੂ ਹੋਵੇਗਾ ਤੇ ਭਟਕਣਾ ਨਹੀਂ ਪਵੇਗਾ। ਸੋ ਗੁਰ ਧਾਰਨਾ ਜ਼ਰੂਰ ਕਰੋ ਜੀ।
ਸੋ ਇੱਥੇ ਇੱਕ ਹੋਰ ਛੋਟਾ ਜਿਹਾ ਕਮੈਂਟ ਹੈ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਮੈਂ ਲੱਖ ਦਾਤਾ ਪੀਰ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਸੋ ਦੇਖੋ, ਪੀਰ ਦੇ ਦਰਸ਼ਨ ਹਰ ਇੱਕ ਨੂੰ ਹੁੰਦੇ ਆ ਜਿਹੜੇ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਤੇ ਉਹਨਾਂ ਦੇ ਦਰਸ਼ਨ ਦੀਦਾਰ ਲਈ ਹੀ ਸੇਵਾ ਕਰਦੇ ਸਿਰਫ। ਸੋ ਇੱਥੇ ਕਈ ਸੇਵਾ ਕਰਦੇ ਆ, ਪਰ ਉਹ ਆਪਣੇ ਸੁੱਖਾਂ ਲਈ ਕਰਦੇ ਆ ਕਿ ਸਾਨੂੰ ਆਹ ਮਿਲ ਜਾਵੇ, ਆਹ ਮਿਲ ਜਾਵੇ। ਤੇ ਜਿਹੜੀ ਰੂਹ ਸਿਰਫ ਆਪਣੇ ਮਾਲਕ ਦੀ ਸੇਵਾ ਇਸ ਲਈ ਕਰਦੀ ਹੈ ਕਿ ਅਸੀਂ ਉਹਦੇ ਦੀਦਾਰ ਕਰਨੇ, ਦਰਸ਼ਨ ਕਰਨੇ, ਉਹਨੂੰ ਪਾਉਣਾ ਹੈ। ਸੋ ਇਸ ਤਰ੍ਹਾਂ ਦੀ ਸੇਵਾ ਕੋਈ ਵਿਰਲਾ ਭਗਤ ਹੀ ਕਰਦਾ ਹੈ, ਸਿਰਫ ਜਿਹੜਾ ਪੀਰ ਦੇ ਨਾਲ ਪਿਆਰ ਪਾਉਂਦਾ ਤੇ ਪੀਰ ਨੂੰ ਹੀ ਦੇਖਣਾ ਚਾਹੁੰਦਾ ਹੈ ਤੇ ਉਹਨੂੰ ਹੀ ਪਸੰਦ ਕਰਦਾ, ਕੁਝ ਹੋਰ ਜ਼ਿੰਦਗੀ ਵਿੱਚ ਖਾਸ ਨਹੀਂ। ਇਹੋ ਜਿਹੀਆਂ ਰੂਹਾਂ ਦਾ ਪਰਮਾਤਮਾ ਫਿਰ ਇੱਕ ਦਿਨ ਨਾਮ ਕਰ ਦਿੰਦਾ ਹੈ ਦੁਨੀਆ 'ਤੇ, ਜਿਹੜੀਆਂ ਰੂਹਾਂ ਸਿਰਫ ਪੀਰ ਨੂੰ ਪਿਆਰ ਕਰਦੀਆਂ ਆ, ਸਿਰਫ ਪੀਰ ਨੂੰ ਹੀ ਪਾਉਣਾ ਚਾਹੁੰਦੀਆਂ ਆ। ਸੋ ਬਹੁਤ ਚੰਗੀ ਗੱਲ ਹੈ। ਸੋ ਪੀਰ ਦੇ ਦਰਸ਼ਨ ਜ਼ਰੂਰ ਹੋ ਜਾਂਦੇ ਆ, ਸਿਰਫ ਮਨ ਵਿੱਚ ਤੜਫ ਹੋਣੀ ਚਾਹੀਦੀ ਹੈ। ਜੇ ਤੜਫ ਹੈ, ਕਰਮ ਚੰਗਾ ਹੈ, ਤੇ ਤੁਹਾਨੂੰ ਪੀਰ ਦੇ ਦਰਸ਼ਨ ਜ਼ਰੂਰ ਹੋਣਗੇ ਜੀ। ਸੇਵਾ ਕਰਦੇ ਜਾਓ, ਡੋਲੋ ਨਾ, ਕਦੇ ਰਸਤਾ ਨਾ ਭਟਕੋ, ਇੱਕ ਰਸਤੇ 'ਤੇ ਡਟੇ ਰਹੋ ਤੇ ਉਹ ਮਾਲਕ ਜ਼ਰੂਰ ਦੀਦਾਰ ਦਿੰਦਾ ਹੈ। ਥੋੜ੍ਹੀ ਪ੍ਰੀਖਿਆ ਵੀ ਲੈਂਦਾ ਹੈ ਕਿ ਕਿੱਥੇ ਤੱਕ ਇਹ ਇਨਸਾਨ ਚੱਲ ਸਕਦਾ। ਸੋ ਇਸ ਕਰਕੇ ਕਦੇ ਘਬਰਾਉਣਾ ਨਹੀਂ ਜੇਕਰ ਰਸਤੇ ਵਿੱਚ ਪਰੇਸ਼ਾਨੀ ਵੀ ਆਵੇ, ਕਿਉਂਕਿ ਪਰੇਸ਼ਾਨੀਆਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ, ਪਰ ਜੋ ਰੂਹਾਂ ਪਰਮਾਤਮਾ ਦੇ ਰਸਤੇ 'ਤੇ ਤੁਰਦੀਆਂ ਉਹਦੀ ਜ਼ਿੰਦਗੀ ਵਿੱਚ ਕੁਝ ਜ਼ਿਆਦਾ ਆਉਂਦੀਆਂ ਹੈ। ਸੋ ਜ਼ਿੰਦਗੀ ਜਿਊਣ ਦਾ ਨਜ਼ਾਰਾ ਹੀ ਉਦੋਂ ਆਉਂਦਾ ਜਦੋਂ ਅਸੀਂ ਇਹਨਾਂ ਮੁਸ਼ਕਲਾਂ ਦੇ ਨਾਲ ਲੜਨਾ ਸਿੱਖ ਜਾਂਦੇ ਹਾਂ।
ਹਿੰਮਤ ਰੱਖਦੇ, ਵਿਸ਼ਵਾਸ ਬਣਾ ਕੇ ਰੱਖਦੇ ਤੇ ਇੱਕ ਦਿਨ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੇ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਬਹੁਤ ਹੀ ਵਧੀਆ ਕਰਮ ਹੈ। ਜੇਕਰ ਤੁਸੀਂ ਲਗਾਤਾਰ ਸਵਾ ਮਹੀਨਾ ਵੀ ਇਹ ਕਰਮ ਕਰ ਲੈਂਦੇ ਹੋ, ਕਿਉਂਕਿ ਆਹ ਜੋ ਮਹੀਨਾ ਚੱਲ ਰਿਹਾ ਇਹਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਵੀ ਨਹੀਂ ਆਵੇਗੀ ਇਹ ਕਰਮ ਕਰਨ 'ਚ, ਕਿਉਂਕਿ ਹਰ ਇੱਕ ਪਿੰਡਾਂ ਦੇ ਵਿੱਚ ਦੀ ਕੋਈ ਨਾ ਕੋਈ ਨਹਿਰ ਹੋ ਕੇ ਚੱਲਦੀ ਹੈ, ਲਾਗੇ ਛਾਗੇ ਨਹਿਰ ਕੋਈ ਨਾ ਕੋਈ ਹੁੰਦੀ ਆ। ਸੋ ਚੱਲਦੇ ਪਾਣੀ ਦੇ ਵਿੱਚ ਤੁਸੀਂ ਇਹ ਕਰਮ ਕਰਨਾ। ਕਰਮ ਕੀ ਹੈ? ਆਟੇ ਦੀਆਂ ਗੋਲੀਆਂ ਬਣਾਉਣੀਆਂ ਆ ਤੇ ਗੋਲੀਆਂ ਬਣਾ ਕੇ ਤੁਸੀਂ ਹੱਥ ਲਗਾ ਕੇ ਆਪਣੇ ਪੂਰੇ ਪਰਿਵਾਰ ਦਾ ਹੱਥ ਲਗਾ ਦਿਓ। ਅਰਦਾਸ ਬੇਨਤੀ ਜੇਕਰ ਘਰ ਵਿੱਚ ਦਰਬਾਰ ਹੈ, ਜਿਹਦੀ ਵੀ ਤੁਸੀਂ ਸੇਵਾ ਕਰਦੇ ਆ,
ਉਹਨਾਂ ਦਾ ਨਾਮ ਲੈ ਕੇ ਤੁਸੀਂ ਇੱਕ ਕਰਮ ਕਰਨਾ। ਜੇਕਰ ਤੁਸੀਂ ਸਵਾ ਮਹੀਨਾ ਲਗਾਤਾਰ ਇਹ ਕਰਮ ਕਰ ਲੈਂਦੇ ਹੋ, ਜੋ ਤੁਹਾਡੇ ਮਨ ਦੀ ਕੋਈ ਵੀ ਟੈਨਸ਼ਨ ਹੈ, ਪ੍ਰੋਬਲਮ ਹੈ, ਕੋਈ ਇੱਛਾ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਆ, ਵਿਸ਼ਵਾਸ ਰੱਖ ਕੇ ਜੇਕਰ ਤੁਸੀਂ ਇਹ ਕਰਮ ਕਰ ਲਓਗੇ ਕਿ ਅਸੀਂ ਇਹ ਕਰਮ ਕਰ ਰਹੇ ਹਾਂ, ਸਾਨੂੰ ਇਹਦਾ ਲਾਭ ਜ਼ਰੂਰ ਮਿਲਣਾ ਆ। ਇਹ ਨਹੀਂ ਕਿ ਡਾਵਾਂ ਡੋਲ ਹੋਣਾ ਆ, ਮਨ ਵਿੱਚ ਡਾਵਾਂ ਡੋਲ ਨਹੀਂ ਰੱਖਣਾ। ਜਦੋਂ ਡਾਵਾਂ ਡੋਲ ਇਨਸਾਨ ਹੁੰਦਾ ਆ ਤੇ ਉਹ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ। ਸੋ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰੋਗੇ ਤਾਂ ਤੁਹਾਨੂੰ ਇਹ ਕਰਮ ਲਾਭ ਜ਼ਰੂਰ ਦੇਵੇਗਾ। ਸੋ ਲਗਾਤਾਰ ਜੇਕਰ ਤੁਸੀਂ ਆਟੇ ਦੀਆਂ ਗੋਲੀਆਂ ਬਣਾ ਕੇ ਪਾਣੀ ਚੱਲਦੇ ਵਿੱਚ ਪਾਉਂਦੇ ਹੋ ਤਾਂ ਬਹੁਤ ਹੀ ਵਧੀਆ ਕਰਮ ਹੈ। ਸੋ ਬਣਾਉਣੀਆਂ ਇਸ ਤਰ੍ਹਾਂ ਹੈ, ਸਖਤ ਆਟਾ ਤੁਸੀਂ ਲੈਣਾ, ਸਖਤ ਰੱਖਣਾ ਹੈ, ਇਹ ਨਹੀਂ ਹੈ ਕਿ ਨਰਮ ਆਟਾ, ਜਿਸ ਤਰ੍ਹਾਂ ਦੀ ਰੋਟੀ ਆਪਾਂ ਬਣਾਉਂਦੇ ਹਾਂ ਉਸ ਤਰ੍ਹਾਂ ਦਾ ਨਹੀਂ ਗੁੰਦਣਾ। ਸੋ ਸਖਤ ਆਟਾ ਥੋੜ੍ਹਾ ਭੁਰਭੁਰਾ ਹੋਣਾ ਚਾਹੀਦਾ ਅਤੇ ਵਿੱਚ ਥੋੜ੍ਹੀ ਖੰਡ ਜ਼ਰੂਰ ਪਾਉਣੀ ਆ ਅਤੇ ਗੋਲੀਆਂ ਬਣਾ ਕੇ ਤੁਸੀਂ ਥੋੜ੍ਹੀਆਂ ਜਿਹੀਆਂ ਇਹ ਇੱਕ ਕਰਮ ਜ਼ਰੂਰ ਕਰੋ ਅਤੇ ਇਹਦੇ ਨਾਲ ਤੁਹਾਨੂੰ ਲਾਭ ਜ਼ਰੂਰ ਮਿਲੇਗਾ ਜੀ।
ਕਿਉਂਕਿ ਇਹ ਕਰਮ ਹੀ ਇੱਕ ਬਹੁਤ ਵਧੀਆ ਆ ਕਿ ਜਾਨਵਰਾਂ ਦਾ ਪੇਟ ਭਰਨਾ, ਜੋ ਪਾਣੀ ਦੇ ਵਿੱਚ ਜਾਨਵਰ ਹੈ, ਮਛਲੀਆਂ ਆ। ਸੋ ਇਹ ਇੱਕ ਖਵਾਜੇ ਦੀ ਗੱਲ ਹੁੰਦੀ ਹੈ। ਜੇਕਰ ਕਦੇ ਕਿਸੇ ਨੂੰ ਇਹੋ ਜਿਹਾ ਸੁਪਨਾ ਆਇਆ ਹੈ ਤੇ ਫਿਰ ਤਾਂ ਜ਼ਰੂਰ ਇਹ ਕਰਮ ਕਰਨਾ ਚਾਹੀਦਾ ਆ। ਸੋ ਜਿੱਦਾਂ ਜਿੱਦਾਂ ਤੁਸੀਂ ਇਹ ਕਰਮ ਕਰੋਗੇ, ਖਵਾਜਾ ਪੀਰ ਜੀ ਤੁਹਾਡੀਆਂ ਪ੍ਰੋਬਲਮਾਂ ਸੋਲਵ ਕਰਨਾ ਸ਼ੁਰੂ ਕਰ ਦੇਣਗੇ। ਸੋ ਜੋ ਵੀ ਮੁਸ਼ਕਲ ਆ ਤੁਹਾਡੇ ਤੋਂ ਦੂਰ ਕਰ ਦੇਣਗੇ ਅਤੇ ਤੁਹਾਡਾ ਰਸਤਾ ਸਾਫ਼ ਕਰ ਦੇਣਗੇ। ਸੋ ਖਵਾਜੇ ਦੇ ਵਿੱਚ ਜੋ ਤੁਸੀਂ ਕਰਮ ਕਰੋਗੇ ਉਹ ਹਮੇਸ਼ਾ ਹੀ ਲੱਗਦਾ ਹੈ। ਸੋ ਵਿਸ਼ਵਾਸ ਰੱਖ ਕੇ ਕਰਮ ਕਰਨਾ ਜੀ। ਖਵਾਜਾ ਬਲੀ
ਬਲੀਆਂ ਦੇ ਬਲੀ, ਪੀਰਾਂ ਦੇ ਪੀਰ ਹੋਏ ਆ। ਸੋ ਹਰ ਇੱਕ ਪੀਰ ਦੇ ਨਾਲ ਖਵਾਜਾ ਪੀਰ ਚੱਲਦੇ ਆ। ਸੋ ਇਸ ਕਰਕੇ ਕਰਮ ਕਰੋਗੇ ਤਾਂ ਤੁਹਾਡੇ ਦੁੱਖਾਂ ਤਕਲੀਫਾਂ ਦਾ ਨਾਸ਼ ਖਵਾਜਾ ਪੀਰ ਜੀ ਜ਼ਰੂਰ ਕਰ ਦੇਣਗੇ। ਸੋ ਆਪਣੇ ਪੀਰੋ ਮੁਰਸ਼ਿਦ ਅੱਗੇ ਅਰਦਾਸ ਬੇਨਤੀ ਕਰਕੇ ਇੱਕ ਕਰਮ ਜ਼ਰੂਰ ਕਰੋ ਜੀ।